ਓ ਬਾਪੂ, ਕਿੱਥੇ ਮਰ ਗਿਆ? ਦਿਖਦਾ ਨਹੀਂ ਬਾਪੂ।
ਓਏ ਓ ਕੰਜਰਾ, ਮਿਲ ਗਿਆ ਟਾਈਮ ਤੈਨੂੰ ਘਰੇ ਆਉਣ ਦਾ।
ਸਤਿ ਸ੍ਰੀ ਅਕਾਲ ਬਾਪੂ।
ਓਏ, ਤੇਰੇ ਸਤਿ ਸ੍ਰੀ ਅਕਾਲ ਤੋਂ ਆਈ ਠੀਕ ਆ ਸੀ, ਕੀ ਹਾਲ ਬਣਾਈ ਫਿਰਦਾ?
ਬਾਪੂ, ਉਹ ਬਸ ਮੈਨੂੰ 20,000 ਰੁਪਇਆ ਦੇ ਦੇ, ਮੈਂ ਆਪਣੇ ਯਾਰਾਂ ਦੋਸਤਾਂ ਨਾਲ ਜਾਣਾ।
ਓਏ, ਮੈਨੂੰ ਪਤਾ ਹੀ ਸੀ, ਮੈਨੂੰ ਪਤਾ ਹੀ ਸੀ। ਓਏ ਕੰਜਰਾ, ਮੈਂ ਖੇਤਾਂ 'ਚ ਮਰਦਾ ਫਿਰਦਾ, ਉਹ ਤੈਨੂੰ ਪੈਸਿਆਂ ਦੀ ਪਈ ਰਹਿੰਦੀ ਆ।
ਮੇਰੇ ਯਾਰ ਦੋਸਤ ਮੇਰੇ ਨਾਲ ਆਏ ਹੋਏ ਆ, ਹੌਲੀ ਬੋਲ।
ਇਹੋ ਜਿਹੇ ਤੇਰੇ ਯਾਰ ਦੋਸਤ ਹੋਣੇ ਜਿਹੜੇ ਪੈਸੇ ਮੰਗਣ ਤੈਨੂੰ ਘਰੇ ਭੇਜਦੇ ਨੇ। ਪੁੱਤ, ਤੂੰ ਐਂ ਕਰ, ਤੂੰ ਬੈਠ। ਓਏ ਕੰਜਰਾ, ਓਏ ਕੀ ਹਾਲ ਬਣਾ ਲਿਆ ਤੂੰ ਓਏ? ਓ ਨਾ ਤੇਥੋਂ ਖੜਿਆ ਜਾਂਦਾ, ਨਾ ਤੇਥੋਂ ਬੈਠਿਆ ਜਾਂਦਾ। ਓਏ ਕਮਲਿਆ, ਤੈਨੂੰ ਪਤਾ ਓਏ, ਆਪਾਂ ਤੇਰੀ ਭੈਣ ਦਾ ਰਿਸ਼ਤਾ ਪੱਕਾ ਕਰਤਾ ਕੈਨੇਡਾ ਤੋਂ, PR ਨੇ ਮੁੰਡੇ ਵਾਲੇ। ਲੈ ਤੂੰ ਚੰਗਾ ਹੋ ਗਿਆ ਪੁੱਤ, ਆ ਗਿਆ ਘਰੇ। ਹੁਣ 10-12 ਦਿਨ ਇੱਥੇ ਰਹਿ, ਚੁੰਨੀ ਚੜਾ ਕੇ ਤੋਰਨਾ ਆਪਾਂ। ਆਪਾਂ ਤਾਂ 20-25 ਲੱਖ ਰੁਪਏ ਦੇਣਾ। ਓਏ ਆਪਣੀ ਕੁੜੀ ਵਧੀਆ।
ਕੋਈ ਨਾ, ਕਰ ਲਈ ਤੂੰ ਕੁੜੀ ਦਾ ਵਿਆਹ, ਮੈਂ ਨਹੀਂ ਆਉਂਦਾ ਵਿਆਹ ਵਿਊ ਤੇ। ਮੈਂ ਤਾਂ ਜਾਊਂਗਾ ਕੁੱਲੂ ਮਨਾਲੀ ਆਪਣੇ ਯਾਰ ਦੋਸਤਾਂ ਨਾਲ।
ਕਿਉਂ ਲੋਕ
ਤੂੰ ਕਰ ਲੈ ਕਾਰਜ ਪੂਰੇ ਆਪਣੇ ਉਰੇ।
ਕਿਉਂ ਲੋਕਾਂ 'ਚ ਮੇਰਾ ਜਲੂਸ ਕਢਾਉਣਾ ਸ਼ਰੀਕੇ ਕਬੀਲੇ 'ਚ?
ਕੋਈ ਨਾ, ਤੂੰ ਪੈਸੇ ਦੇਣੇ ਆ ਤਾਂ ਦੇ ਦੇ, ਨਹੀਂ ਮੈਂ ਆਪਣਾ ਜੁਗਾੜ ਮੈਂ ਆਪੇ ਕਰ ਲੂੰਗਾ।
ਠੀਕ ਹੈ, ਹਜੇ ਕੁੜੀ ਦਾ ਪਿਓ ਜਾਉਂਦਾ, ਤੂੰ ਨਿਕਲ ਫਿਰ ਮੇਰੇ ਘਰੋਂ, ਨਿਕਲ ਮੇਰੇ ਘਰੋਂ। ਤੇ ਉਹ ਚਲਾ ਗਿਆ, ਕਹਿੰਦਾ ਮੈਂ।